ਓ ਖਸ ਖਸ ਖੇਤੀ ਲਾਗੂ ਕਰਾਵਾਂਗੇ, ਚਿੱਟਾ ਗੋਲੀਆਂ ਬੰਦ ਕਰਾਵਾਂਗੇ। ਓ ਮਾਵਾਂ ਦੇ ਪੁੱਤ ਮਰਨੋਂ ਬਚਾਵਾਂਗੇ, ਚਿੱਟਾ ਗੋਲੀਆਂ ਬੰਦ ਕਰਾਵਾਂਗੇ। ਓ ਖਸ ਖਸ ਖੇਤੀ ਲਾਗੂ ਕਰਾਵਾਂਗੇ, ਚਿੱਟਾ ਗੋਲੀਆਂ ਬੰਦ ਕਰਾਵਾਂਗੇ, ਚਿੱਟਾ ਗੋਲੀਆਂ ਬੰਦ ਕਰਾਵਾਂਗੇ। ਓ ਅਫੀਮ ਦੀ ਖੇਤੀ ਲਾਗੂ ਕਰਾਵਾਂਗੇ, ਓ ਮਾਵਾਂ ਦੇ ਪੁੱਤ ਮਰਨੋਂ ਬਚਾਵਾਂਗੇ। ਹੋਏ ਤੇ ਸੋਹਣਾ ਪੰਜਾਬ ਆਪਾਂ ਸਜਾਵਾਂਗੇ। ਓ 2027 ਦੇ ਵਿੱਚ ਹਾਏ ਜਦ ਆ ਗਈ ਅੰਮ੍ਰਿਤਪਾਲ ਦੀ ਸਰਕਾਰ, ਹੋ ਕੋਈ ਗਰੀਬ ਨਹੀਂ ਰਹਿਣਾ ਫਿਰ ਵੇਖੋ ਦੋਸਤੋ ਪੰਜਾਬ। ਹੋ ਕੋਈ ਗਰੀਬ ਨਹੀਂ ਰਹਿਣਾ ਦੋਸਤੋ, ਵੇਖਿਓ ਵਿੱਚ ਪੰਜਾਬ। ਹੋ ਸੈਂਟਰ ਦੀ ਹਾਏ ਅੱਖ ਨਾਲ ਅੱਖ ਮਿਲਾਵਾਂਗੇ, ਹੋ ਚਿੱਟਾ ਗੋਲੀਆਂ ਬੰਦ ਕਰਾਵਾਂਗੇ। ਹੋ ਖਸ ਖਸ ਖੇਤੀ ਲਾਗੂ ਕਰਾਵਾਂਗੇ। ਓ ਪੰਜਾਬ ਦੇ ਸਾਰੇ ਮਸਲੇ ਹੱਲ ਕਰਾਵਾਂਗੇ। ਓ ਚਿੱਟਾ ਗੋਲੀਆਂ ਬੰਦ ਕਰਾਵਾਂਗੇ। ਓ ਮਾਵਾਂ ਦੇ ਪੁੱਤ ਮਰਨੋਂ ਬਚਾਵਾਂਗੇ। ਹੋ ਕਬੱਡੀ ਦੇ ਵਿੱਚ ਫਿਰ ਪੰਜਾਬੀ, ਕਬੱਡੀ ਦੇ ਵਿੱਚ ਫਿਰ ਪੰਜਾਬੀ, ਹੋ ਥਾਪੀਆਂ ਮਾਰਦੇ ਵਿਖਾਵਾਂਗੇ। ਹੋ ਖਸ ਖਸ ਖੇਤੀ ਲਾਗੂ ਕਰਾਵਾਂਗੇ, ਹੋ ਚਿੱਟਾ ਗੋਲੀਆਂ ਬੰਦ ਕਰਾਵਾਂਗੇ। ਹੋ ਪੰਜਾਬ ਨੂੰ ਬੁਲੰਦੀਆਂ ਤੇ ਪਹੁੰਚਾਵਾਂਗੇ ਤੇ ਕਿਸਾਨਾਂ ਦੀ ਆਮਦਨ ਦੁੱਗਣੀ ਕਰਾਵਾਂਗੇ। ਕੋਈ ਕਿਸਾਨ ਫਿਰ ਫਾਹਾ ਨਹੀਂ ਲੈ ਕੇ ਮਰੂਗਾ। ਹੋ ਖਸ ਖਸ ਖੇਤੀ ਲਾਗੂ ਕਰਾਵਾਂਗੇ, ਹੋ ਚਿੱਟਾ ਗੋਲੀਆਂ ਬੰਦ ਕਰਾਵਾਂਗੇ। ਓ ਲਾਡੀ ਕਲੇਰਾਂ ਵਾਲਾ, ਓ ਲਾਡੀ ਕਲੇਰਾਂ ਵਾਲਾ, ਕਲੇਰਾਂ ਵਾਲਾ ਕਹਿੰਦਾ ਕੋਈ ਪੁੱਤ ਪੰਜਾਬ ਦਾ ਮਰਨ ਨਹੀਂ ਦੇਣਾ। ਓਏ ਖਸ ਖਸ ਖੇਤੀ ਲਾਗੂ ਕਰਾਵਾਂਗੇ, ਚਿੱਟਾ ਗੋਲੀਆਂ ਬੰਦ ਕਰਾਵਾਂਗੇ। ਓ ਖਸ ਖਸ ਖੇਤੀ ਲਾਗੂ ਕਰਾਵਾਂ।